ਤੇ ਤੁਸੀਂ ਅਹ, ਸ਼ਹਿਬਾਜ਼ ਸਲੂਨ ਅਕੈਡਮੀ ਤੇ ਆਏ ਹੋ ਹਨਾ, ਇੱਥੇ ਤੁਸੀਂ ਬ੍ਰਾਈਡਲ ਮੇਕਅਪ ਲਿਆ ਤੇ ਕਿਵੇਂ ਦਾ ਲੱਗਿਆ ਤੁਹਾਨੂੰ? ਇਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰੋ। ਇੱਕ ਵਾਰੀ ਫੇਰ ਆਪਾਂ ਤੁਹਾਨੂੰ ਲੈ ਕੇ ਪਹੁੰਚ ਚੁੱਕੇ ਹਾਂ ਜੀ ਸ਼ਹਿਬਾਜ਼ ਸਲੂਨ ਐਂਡ ਅਕੈਡਮੀ। ਇਹਨਾਂ ਦੀ ਪਹਿਲਾਂ ਵੀ ਵੀਡੀਓ ਪਾਈ ਸੀ, ਤੁਹਾਨੂੰ ਦੱਸਿਆ ਸੀ ਵੀ ਆਪਣੇ ਸ਼ਹਿਰ 'ਚ ਪੰਜ ਸਟਾਰ ਹੋਟਲ ਵਰਗਾ ਜਿਹੜਾ ਸਲੂਨ ਖੁੱਲਿਆ ਤੇ ਹੁਣ ਆਪਾਂ ਇੱਥੇ ਪਹੁੰਚੇ ਹਾਂ। ਸਾਡਾ ਖਾਸ ਮਕਸਦ ਹੈ ਕਿਉਂਕਿ ਇਹਨਾਂ ਨੇ ਲਾਏ ਨੇ ਬਹੁਤ ਘੈਂਟ ਆਫਰ ਤੇ ਰੇਟ ਬਹੁਤ ਡਾਊਨ ਕਰਤੇ। ਇਹ ਕਹਿੰਦੇ ਵੀ ਜਿਵੇਂ ਹੁਣ ਤਿਉਹਾਰ ਆ ਰਹੇ ਨੇ, ਹੋਲੀ ਆ ਰਹੀ ਹੈ ਖਾਸ ਕਰਕੇ, ਉਹਦੇ ਵਿੱਚ ਤੁਸੀਂ ਹੋਲੀ ਖੇਡਣੀ ਆ, ਤੁਹਾਡੇ ਹੇਅਰ ਦੇ ਵਿੱਚ ਜਿਹੜਾ ਹੈਗਾ ਰੰਗ ਪੈਣੇ ਨੇ, ਉਦੋਂ ਬਾਅਦ ਤੁਸੀਂ ਡਰਦੇ ਹੋ ਹੇਅਰ ਟ੍ਰੀਟਮੈਂਟ ਲੈਣ ਤੋਂ ਵੀ ਯਾਰ ਬਹੁਤ ਮਹਿੰਗੇ ਨੇ। ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਹੇਅਰ ਟ੍ਰੀਟਮੈਂਟ ਤੇ ਲਾ ਲਓ, ਫੇਸ਼ੀਅਲ ਤੇ ਲਾ ਲਓ, ਸਾਰੀਆਂ ਸਰਵਿਸਿਜ਼ ਤੇ ਇਹਨਾਂ ਨੇ ਰੇਟ ਕਰਤੇ ਨੇ ਬਹੁਤ ਡਾਊਨ। ਤੇ ਸ਼ਹਿਬਾਜ਼ ਤੋਂ ਜਾਣਦੇ ਆ ਵੀ ਕਿੰਨੇ ਕਰਤੇ ਰੇਟ।
ਵੈਸੇ ਤਾਂ ਵੀਰੇ ਆਪਾਂ ਅਕਸਰ ਤਿਉਹਾਰਾਂ ਦੇ ਮੌਕੇ ਦੇ ਉੱਪਰ ਆਫਰਾਂ ਲਾਉਂਦੇ ਹੀ ਰਹਿੰਦੇ ਆ।
ਹੂੰ
ਇਸ ਸਾਲ ਅਸੀਂ ਸਮੂਥਨਿੰਗ ਔਰ ਕੈਰਾਟਿਨ ਦੇ ਉੱਪਰ ਆਫਰ ਲਾਈ ਆ। ਜਿਹੜੀ ਸਮੂਥਨਿੰਗ ਕੈਰਾਟਿਨ ਹੋਰ ਸੈਲੂਨਾਂ ਦੇ ਵਿੱਚ ਚਾਰ ਤੋਂ ਪੰਜ ਹਜ਼ਾਰ ਰੁਪਏ ਦੇ ਵਿੱਚ ਹੁੰਦੀ ਹੈ, ਉਹੀ ਸਮੂਥਨਿੰਗ ਅਸੀਂ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਕਰ ਰਹੇ ਹਾਂ। ਕੈਰਾਟਿਨ ਪੰਦਰਾਂ ਸੌ ਰੁਪਏ ਦੇ ਵਿੱਚ ਕਰ ਰਹੇ ਹਾਂ।
ਓਕੇ, ਮਤਲਬ ਐਡੀ ਘੈਂਟ ਆਫਰ ਲਾਈ ਹੈ, ਚਾਰ ਹਜ਼ਾਰ ਦੀ ਸਰਵਿਸ ਤੁਹਾਨੂੰ ਪੰਦਰਾਂ ਸੌ ਚ ਮਿਲ ਰਹੀ ਹੈ।
ਜੀ।
ਇਹ ਤੋਂ ਇਲਾਵਾ ਹੋਰ ਕਿਹੜੀਆਂ ਆਫਰਾਂ ਨੇ?
ਇਹ ਤੋਂ ਇਲਾਵਾ ਹੋਰ ਵੀ ਜਿੰਨੀਆਂ ਵੀ ਸੈਲੂਨ ਦੇ ਵਿੱਚ ਸਰਵਿਸ ਹੁੰਦੀਆਂ ਨੇ, ਸਾਰੀਆਂ ਸਰਵਿਸ ਦੇ ਉੱਪਰ ਅਸੀਂ ਆਫ ਲਗਾਈ ਹੋਈ ਆ।
ਓਕੇ, ਉਹ ਜਿਹੜੀ ਆਫ ਜਾਣਨ ਦੇ ਲਈ ਤੁਸੀਂ ਵੀਡੀਓ ਨਾਲ ਜੁੜੇ ਰਹੋ, ਨਾਲੇ ਬਾਈ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ ਤੇ ਨਾਲੇ ਜਿਹੜੀਆਂ ਆਫਰਾਂ ਨੇ ਉਹਦੇ ਬਾਰੇ ਦੱਸੀ ਜਾਂਦੇ ਆ।
ਜੀ।
ਤੇ ਫਿਰ ਆਫਰ ਜਿਹੜੀ ਇਹ ਲਾਈ ਹੈ, ਇਹ ਆਪਣੇ ਸਲੂਨ ਤੋਂ ਅੱਜ ਤੋਂ ਚਾਲੂ ਹੈ ਜੀ?
ਜੀ, ਇਹ ਆਫਰ ਅੱਜ ਤੋਂ ਚਾਲੂ ਹੈ।
ਤੇ ਇਹ ਤੱਕ ਚੱਲੂਗੀ?
ਇਹ ਤੱਕ ਇਹ ਆਫਰ ਚੱਲੂ।
ਵਾਹ ਜੀ ਵਾਹ, ਮਤਲਬ ਪੂਰਾ ਇੱਕ ਮਹੀਨਾ ਤੁਸੀਂ ਇਹ ਜਿਹੜੀ ਅਹ, ਇਹਨਾਂ ਨੇ ਆਫਰ ਲਾਈ ਆ, ਇਹਦਾ ਆਨੰਦ ਲੈ ਸਕਦੇ ਹੋ। ਤੇ ਫਿਰ ਜਿਵੇਂ ਲੋਕ ਤੁਹਾਡੇ ਕੋਲੇ ਆਉਂਦੇ ਨੇ ਹਨਾ, ਅਹ ਮਤਲਬ ਕੀ ਫੀਡਬੈਕ ਹੈ ਉਹਨਾਂ ਦੀ ਤੁਹਾਡੀ ਸਰਵਿਸ ਨੂੰ ਲੈ ਕੇ?
ਜੀ, ਜੋ ਵੀ ਫੀਡਬੈਕ ਹੈ, ਸਾਡੇ ਕੋਲ ਕਸਟਮਰ ਬੈਠੇ ਨੇ ਇਸ ਟਾਈਮ, ਤੁਸੀਂ ਖੁਦ ਜਾ ਕੇ ਕਸਟਮਰ ਨੂੰ ਮਿਲੋ ਤੇ ਉਹ ਤੁਹਾਨੂੰ ਆਪਣੇ ਆਪ ਦੱਸਣਗੇ।
ਵਾਹ ਜੀ ਵਾਹ, ਆਹ ਬਾਈ ਨੇ ਕੀਤੀ ਆ ਕੰਮ ਦੀ ਗੱਲ। ਕਹਿੰਦੇ ਵੀ ਐਂ ਕਰੋ ਵੀ ਜਿਹੜੀ ਫੀਡਬੈਕ ਤੁਸੀਂ ਲੈਣੀ ਆ, ਆਪਾਂ ਕਸਟਮਰ ਤੋਂ ਹੀ ਲੈ ਲੈਂਦੇ ਆ।
ਜੀ।
ਆਜੋ ਫਿਰ ਚੱਲਦੇ ਆ, ਕਸਟਮਰ ਤੋਂ ਪੁੱਛਦੇ ਆ ਵੀ ਕਿਵੇਂ ਦੀ ਲੱਗਦੀ ਹੈ ਇਹਨਾਂ ਦੀ ਸਰਵਿਸ ਉਹਨਾਂ ਨੂੰ। ਆਜੋ ਜੀ ਫਿਰ। ਜਿਹਨੇ ਕਿਹਾ ਵੀ ਇਹਨਾਂ ਦੇ ਕਲਾਇੰਟ ਤੋਂ ਜਾਣਦੇ ਆ ਵੀ ਉਹਨਾਂ ਨੂੰ ਇਹਨਾਂ ਦੀ ਸਰਵਿਸ ਕਿਸ ਤਰ੍ਹਾਂ ਦੀ ਲੱਗਦੀ ਆ। ਆਹ ਬਾਈ ਬੈਠੇ ਨੇ। ਹਾਂਜੀ ਵੀਰੇ, ਕੀ ਹਾਲ ਨੇ?
ਹਾਂਜੀ, ਬਹੁਤ ਵਧੀਆ ਜੀ।
ਤੇ ਵੀਰੇ, ਤੁਸੀਂ ਸ਼ਹਿਬਾਜ਼ ਸਲੂਨ ਅਕੈਡਮੀ ਤੇ ਆਏ ਹੋ ਤੇ ਅਹ, ਕਿਸ ਤਰ੍ਹਾਂ ਦਾ ਲੱਗਿਆ ਇੱਥੇ ਆ ਕੇ ਤੁਹਾਨੂੰ?
ਜੀ। ਜੀ, ਮੈਂ ਆਲਮੋਸਟ ਨਾਈਨ ਇਅਰਸ ਬੈਕ ਤੋਂ ਬਾਅਦ ਕੋਰੀਆ ਤੋਂ ਆਇਆ ਤੇ ਮੈਂ ਜੀ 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 ਤੇ ਮੈਂ ਐਂਟਰਟੇਨਮੈਂਟ ਲਾਈਨ ਤੋਂ ਹੀ ਹਾਂ ਤੇ ਮੈਨੂੰ ਬਹੁਤ ਸ਼ੌਂਕ ਆ ਸਟਾਈਲਿਸ਼ ਹੇਅਰ ਸਟਾਈਲ ਰੱਖਣ ਦਾ, ਕਲਰਸ ਵਗੈਰਾ ਕਰਵਾਉਣ ਦਾ।
ਅੱਛਾ, ਤੁਸੀਂ ਕੋਰੀਆ ਗਏ ਹੋਏ ਸੀ। ਠੀਕ ਹੈ ਜੀ।
ਤੇ ਮੈਂ ਅੱਜ ਜਿਸ ਤਰ੍ਹਾਂ ਹੀ ਆਇਆ, ਮੈਂ ਨਾਮ ਬਹੁਤ ਸੁਣਿਆ ਸੀ ਸਰ ਦੇ ਸਲੂਨ ਦਾ, ਸ਼ਹਿਬਾਜ਼ ਸਲੂਨ, ਤੇ ਮੈਂ ਸੋਚਿਆ ਵਿਜ਼ਿਟ ਕੀਤਾ ਜਾਵੇ। ਥ੍ਰੀ ਮੰਥਸ ਪਹਿਲਾਂ ਮੈਂ ਵਿਜ਼ਿਟ ਕੀਤਾ ਸੀ ਤੇ ਮੈਂ ਕੰਟੀਨਿਊ ਹੁਣ ਤੱਕ ਰੈਗੂਲਰ ਹੀ ਆ ਰਿਹਾ, ਕਿਉਂਕਿ ਮੈਂ ਜਦ ਵੀ ਜੋ ਵੀ ਸਟਾਈਲ ਜਾਂ ਕਲਰ ਚਾਹੁੰਦਾ, ਮੈਨੂੰ ਹਰ ਟਾਈਮ ਵਧੀਆ ਰਿਜ਼ਲਟ ਮਿਲਦਾ ਜੀ, ਤਾਂ ਉਹ 'ਚ ਕੋਈ ਸ਼ੱਕ ਨਹੀਂ ਰਿਹਾ ਮੈਨੂੰ, ਤੇ ਇਸੇ ਕਰਕੇ ਮੈਂ ਤਾਂ ਰੈਕਮੈਂਡ ਹੀ ਕਰੂੰਗਾ।
ਇਹਨਾਂ ਦੀਆਂ ਸਰਵਿਸ ਬਹੁਤ ਅੱਛੀਆਂ ਲੱਗੀਆਂ ਨੇ। ਮੈਂ ਹੇਅਰ ਕੱਟ ਕਰਵਾਇਆ ਔਰ ਫੇਸ਼ੀਅਲ ਕਰਵਾਇਆ। ਮੇਰੀ ਸਕਿਨ ਕਾਫੀ ਡਰਾਈ ਸੀ ਅਤੇ ਮੈਨੂੰ ਫੇਸ਼ੀਅਲ ਕਰਾਉਂਦੇ ਹੋਏ ਹੀ ਪਤਾ ਚੱਲ ਰਿਹਾ ਕਿ ਇਹਨਾਂ ਦੇ ਪ੍ਰੋਡਕਟ ਕਾਫੀ ਅੱਛੇ ਨੇ।
ਵੀ ਜੈਂਟਸ ਨੇ ਤਾਂ ਪੰਜ ਚੋਂ ਪੰਜ ਸਟਾਰ ਰਿਵਿਊ ਦਿੱਤੇ ਨੇ ਤੇ ਹੁਣ ਲੇਡੀਜ਼ ਹੁੰਦੀਆਂ ਨੇ ਜਿਹੜਾ ਜ਼ਿਆਦਾਤਰ ਵਿਜ਼ਿਟ ਕਰਦੀਆਂ ਨੇ ਹਨਾ ਬਿਊਟੀ ਪਾਰਲਰਸ ਨੂੰ, ਤੇ ਇਹਨਾਂ ਤੋਂ ਆਪਾਂ ਜਾਣਦੇ ਆ, ਮੈਮ ਹੈਗੇ ਨੇ, ਸਰਵਿਸ ਲੈ ਰਹੇ ਨੇ। ਤੇ ਹਾਂਜੀ ਮੈਮ, ਦੋ ਮਿੰਟ ਲੈ ਲਈਏ ਜੀ ਤੁਹਾਡੇ?
ਹਾਂਜੀ ਹਾਂਜੀ।
ਤੇ ਮੈਮ, ਤੁਸੀਂ ਉਰੇ ਵਿਜ਼ਿਟ ਕੀਤਾ ਸ਼ਹਿਬਾਜ਼ ਸਲੂਨ ਅਕੈਡਮੀ ਤੇ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਹਾਂਜੀ ਸਰ, ਬਹੁਤ ਵਧੀਆ ਲੱਗਿਆ। ਇਹਨਾਂ ਦੀ ਸਰਵਿਸ ਬਹੁਤ ਵਧੀਆ ਹੈ, ਬਾਕੀ ਸਟਾਫ ਵੀ ਬਹੁਤ ਵਧੀਆ ਹੈ। ਸਰ ਖੁਦ ਜੋ ਇਹਨਾਂ ਦੇ ਓਨਰ ਨੇ, ਬਹੁਤ ਬੈਸਟ ਹੈ ਔਰ ਬੈਸਟ ਸਰਵਿਸ ਦਿੰਦੇ ਨੇ ਬਹੁਤ।
ਬੈਸਟ ਸਰਵਿਸ ਦਿੰਦੇ ਨੇ। ਮਤਲਬ ਤੁਸੀਂ ਹੋਰ ਸਲੂਨਸ ਦੇ ਵਿੱਚ ਵੀ ਵਿਜ਼ਿਟ ਕੀਤਾ ਹੋਊਗਾ ਹਨਾ, ਤੇ ਅਗਰ ਉਹਨਾਂ ਨਾਲ ਆਪਾਂ ਦੇਖੀਏ, ਕੰਪੇਅਰ ਕਰੀਏ, ਤਾਂ ਕਿਵੇਂ ਵੱਖ ਲੱਗਦਾ ਤੁਹਾਨੂੰ ਇਹ?
ਹਾਂਜੀ। ਹਾਂਜੀ, ਮੈਨੂੰ ਬਹੁਤ ਡਿਫਰੈਂਟ ਲੱਗਦਾ because ਮੈਂ ਬੇਸਿਕਲੀ ਜਲੰਧਰ ਤੋਂ ਆ ਤੇ ਮੈਂ ਉੱਥੇ ਹਮੇਸ਼ਾ ਵਿਜ਼ਿਟ ਕੀਤਾ ਹੈ ਤੇ ਮੈਨੂੰ ਮਿਲ ਨਹੀਂ ਰਿਹਾ ਸੀ ਇੱਥੇ ਕੋਈ ਵੀ ਸਲੂਨ ਇੱਦਾਂ ਦਾ, ਉਹ ਕੁਆਲਿਟੀ ਵਾਲਾ ਮਿਲ ਹੀ ਨਹੀਂ ਰਿਹਾ ਸੀ।
ਓਕੇ, ਮਤਲਬ ਇਸ ਤਰ੍ਹਾਂ ਦਾ ਨਹੀਂ, ਉਹ ਕੁਆਲਿਟੀ ਵਾਲਾ ਨਹੀਂ ਮਿਲ ਰਿਹਾ ਸੀ। ਓਕੇ,
ਤੇ ਮੈਂ ਜਦੋਂ ਇੱਥੇ ਦੇਖਿਆ ਅ, ਮਤਲਬ ਕਿ ਐਕਚੁਅਲੀ ਹਾਂਜੀ, ਮੇਰਾ ਮਾਇਕਾ ਜਲੰਧਰ, ਮੇਰਾ ਸਸੁਰਾਲ ਇੱਥੇ ਔਰ ਮੇਰੀ ਸਿਸਟਰ ਇਨ ਲਾਅ ਨੇ ਮੈਨੂੰ ਇੱਥੋਂ ਦਾ ਦੱਸਿਆ ਸੀ, ਸੁਜੈਸਟ ਕੀਤਾ ਸੀ ਤੇ ਮੈਂ ਵਿਜ਼ਿਟ ਕੀਤਾ ਉਹਨਾਂ ਕੋਲ ਤੇ ਫੁੱਲੀ ਸੈਟੀਸਫਾਈਡ ਹਾਂ।
ਇੱਥੇ ਤੁਸੀਂ ਆਏ, ਹਾਂਜੀ। ਓਕੇ,
ਮਤਲਬ ਬਹੁਤ ਸਾਰੇ ਸਲੂਨ 'ਚ ਆਪਾਂ ਦੇਖਦੇ ਹਾਂ ਕਿ ਅੰਦਰੋਂ ਲੈ ਕੇ ਆਉਂਦੇ ਪੈਕ ਕਰਕੇ ਸਮਾਨ, ਪਹਿਲੇ ਦਿਖਾਉਂਦੇ ਕੁਛ ਹੋਰ ਆ, ਅੰਦਰ ਜਾ ਕੇ ਚੇਂਜ ਕਰ ਦਿੰਦੇ, ਬਟ ਇਹਨਾਂ ਦਾ ਇਹ ਪਲੱਸ ਪੁਆਇੰਟ ਮੈਨੂੰ ਬਹੁਤ ਅੱਛਾ ਲੱਗਿਆ ਕਿ ਸਾਹਮਣੇ ਪ੍ਰੋਡਕਟ ਓਪਨ ਕਰਦੇ ਆ ਔਰ ਸਾਹਮਣੇ ਹੀ ਲਗਾਉਂਦੇ ਆ।
ਹੂੰ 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 ਓਕੇ ਮੈਮ, thank you ਜੀ, thank you for your words. ਤੇ ਮੈਮ ਨੇ ਤਾਂ ਅਹ, ਮਤਲਬ ਮੈਮ ਨੇ ਵੀ ਪੰਜ ਚੋਂ ਪੰਜ ਸਟਾਰ ਹੀ ਦਿੱਤਾ ਵੀ ਜਲੰਧਰ ਵਰਗੇ ਜਿਹੜੇ ਸਲੂਨ ਨੇ ਇੱਥੇ ਮੈਮ ਨੂੰ ਲੱਗਿਆ। ਤੇ ਕੁਝ ਹੋਰ ਕਲਾਇੰਟਸ ਵੀ ਨੇ ਜਿਹੜੇ ਸਰਵਿਸ ਲੈ ਰਹੇ ਨੇ, ਇਹਨਾਂ ਤੋਂ ਵੀ ਆਪਾਂ ਜਾਣਦੇ ਹਾਂ ਜੇ ਇਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ। ਹਾਂਜੀ ਮੈਮ, ਦੋ ਮਿੰਟ ਲੈ ਲਈਏ ਜੀ ਤੁਹਾਡੇ।
ਹਾਂਜੀ ਹਾਂਜੀ।
ਤੁਸੀਂ ਮੈਮ ਉਰੇ ਆਏ ਹੋ, ਵਿਜ਼ਿਟ ਕੀਤਾ ਤੇ ਕਿਸ ਤਰ੍ਹਾਂ ਦਾ ਲੱਗਿਆ ਸਲੂਨ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ ਲੱਗਿਆ। ਮਤਲਬ ਇਹਨਾਂ ਦਾ ਜਿਹੜਾ ਸਟਾਫ ਆ, ਉਹ ਵੀ ਬਹੁਤ ਵਧੀਆ ਹੈਂਡਲ ਕਰਦੇ ਨੇ, ਹੈ ਨਾ। ਇਹਨਾਂ ਦੀ ਜਿਹੜੀ ਸਰਵਿਸ ਆ, ਉਹ ਵੀ ਬਹੁਤ ਵਧੀਆ ਦਿੰਦੇ ਨੇ। ਮਤਲਬ ਮੈਂ ਕੈਰਾਟੀਨ ਕਰਵਾਈ ਆ ਇਹਨਾਂ ਤੋਂ, ਮੈਨੂੰ ਬਹੁਤ ਵਧੀਆ ਲੱਗਿਆ।
ਹੂੰ ਹੂੰ
ਇਹਨਾਂ ਦਾ ਰਿਜ਼ਲਟ ਵੀ ਮੈਨੂੰ ਲੱਗਦਾ ਆਲਮੋਸਟ ਵਧੀਆ ਹੀ ਆਉਂਦਾ ਇਹਨਾਂ ਦਾ, ਜੋ ਵੀ ਇਹਨਾਂ ਦੇ ਆਉਂਦੇ ਨੇ ਕਲਾਇੰਟ।
ਓਕੇ, ਵਧੀਆ ਆਉਂਦਾ।
ਹਾਂਜੀ।
ਤੇ ਬਾਕੀ ਜੇ ਆਪਾਂ ਗੱਲ ਕਰ ਲਈਏ ਪ੍ਰਾਈਸ ਦੀ, ਜਿਵੇਂ ਇਹਨਾਂ ਨੇ ਦੱਸਿਆ ਵੀ ਆਫਰ ਲਾਇਆ ਹੋਇਆ ਇਹਨਾਂ ਨੇ, ਕੈਰਾਟਿਨ ਸਮੂਥਨਿੰਗ ਪੰਦਰਾਂ ਸੌ ਚ ਕਰ ਰਹੇ ਨੇ, ਇਹ ਕਿਤੇ ਤੁਹਾਡੇ ਤੋਂ ਜ਼ਿਆਦਾ ਪੈਸੇ ਤਾਂ ਨਹੀਂ ਲਈ ਜਾਂਦੇ
ਹਾਂਜੀ ਹਾਂਜੀ। ਨਹੀਂ ਨਹੀਂ, ਇਹਨਾਂ ਦਾ ਸੇਮ ਪ੍ਰਾਈਸ ਹੈ, ਸੇਮ ਉਹਦੇ ਵੇ- ਮਤਲਬ ਸੇਮ ਪ੍ਰਾਈਸ ਨਾਲ ਹੀ ਸਾਰੇ ਕਲਾਇੰਟ ਨੂੰ ਹੈਂਡਲ ਕਰਦੇ ਨੇ ਇਹ।
ਇਹ? ਓਕੇ, ਹਾਂਜੀ ਮੈਮ, ਕੀ ਹਾਲ ਹੈ ਜੀ?
ਵਧੀਆ ਜੀ।
ਮੈਮ, ਕਿਹੜੀ ਸਰਵਿਸ ਉਰੇ ਲੈਣ ਆਏ ਹੋ ਤੁਸੀਂ?
ਮੈਂ ਉਰੇ ਸਪਾ ਦੀ ਸਰਵਿਸ ਲੈਣ ਆਈ ਹਾਂ।
ਸਪਾ ਦੀ ਸਰਵਿਸ ਲੈਣੀ, ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਹੋ?
ਜੀ ਨਹੀਂ, ਮੈਂ ਪਹਿਲੀ ਵਾਰ ਵਿਜ਼ਿਟ ਕੀਤਾ।
ਅੱਛਾ ਜੀ, ਤੇ ਕਿਵੇਂ ਪਤਾ ਲੱਗਿਆ ਇਹਨਾਂ ਦੇ ਸਲੂਨ ਬਾਰੇ ਤੁਹਾਨੂੰ?
ਮੇਰੀ ਫਰੈਂਡ ਨੇ ਦੱਸਿਆ ਤਾਂ ਉਹਨੇ ਦੱਸਿਆ ਕਿ ਇਹਨਾਂ ਨੇ ਔਫਰ ਲਾਈ ਹੋਈ ਸੀਗੀ।
ਅੱਛਾ, ਆਫਰ ਲਾਈ ਹੋਈ ਆ,
ਹਾਂਜੀ, ਫਿਰ ਮੈਨੇ ਉਰੇ ਵਿਜ਼ਿਟ ਕੀਤਾ ਤਾਂ ਮੈਨੂੰ ਪਤਾ ਲੱਗਿਆ ਕਿ ਉਰੇ ਇੰਨੀ ਘੱਟ ਰੇਟਾਂ 'ਤੇ ਇੰਨੀ ਵਧੀਆ ਸਰਵਿਸ ਮਿਲਦੀ ਹੈ, ਤਾਂ ਸੋ ਮੈਂਨੇ ਫਸਟ ਵਾਰੀ ਇੱਥੇ ਸਰਵਿਸ
ਇੱਥੇ ਸਰਵਿਸ ਲਈ ਆ। ਤੇ ਜਦੋਂ ਇਹਨਾਂ ਨੇ ਸਰਵਿਸ, ਤੁਸੀਂ ਸਪਾ ਲਈ ਸਰਵਿਸ ਲਈ ਆ, ਤੇ ਕਿਵੇਂ ਦੀ ਲੱਗੀ ਤੁਹਾਨੂੰ ਸਰਵਿਸ?
ਮੈਨੂੰ ਬਹੁਤ ਵਧੀਆ ਲੱਗੀ, ਸਟਾਫ ਵੀ ਬਹੁਤ ਵਧੀਆ, ਵੈਸੇ ਸਰਵਿਸ ਵੀ ਬਹੁਤ ਵਧੀਆ, ਪ੍ਰੋਡਕਟ ਵੀ ਬਹੁਤ ਵਧੀਆ ਨੇ।
ਕਿਤੇ ਵੀ ਵੀਡੀਓ ਕਰਕੇ ਤਾਂ ਨਹੀਂ ਵਧੀਆ ਕਹੀ ਜਾਂਦੇ, ਵੈਸੇ ਵੀ ਵਧੀਆ ਲੱਗਿਆ?
ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਵੈਸੇ ਵੀ।
ਤੇ ਰਿਜ਼ਲਟ ਦਾ ਕਿਵੇਂ ਲੱਗਦਾ ਵੀ ਆਊਗਾ ਰਿਜ਼ਲਟ?
ਹਾਂਜੀ, ਮੈਨੂੰ ਲੱਗਦਾ ਬਾਕੀ ਰਿਜ਼ਲਟ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਤੇ ਸ਼ਹਿਬਾਜ਼ ਵੀਰੇ, ਇਹ ਤਾਂ ਹੇਅਰ ਵਾਲੇ ਤਾਂ ਮੈਂ ਦੇਖਿਆ ਭਾਈ ਪੂਰੇ ਸੈਟੀਸਫਾਈ ਨੇ ਤੁਹਾਡੀ ਸਰਵਿਸ ਤੋਂ।
ਜੀ।
ਇਸ ਤੋਂ ਇਲਾਵਾ ਸਲੂਨ 'ਚ ਤਾਂ ਹੋਰ ਵੀ ਬਹੁਤ ਸਾਰੀਆਂ ਸਰਵਿਸ ਹੁੰਦੀਆਂ ਨੇ, ਜਿਵੇਂ ਆਪਾਂ ਮੇਕਅਪ ਦੀਆਂ ਲਾ ਲਈਏ ਜਾਂ ਹੋਰ ਸਰਵਿਸਿਜ਼।
ਹਾਂਜੀ ਹਾਂਜੀ ਵੀਰੇ, ਆਪਣੇ ਕੋਲੇ ਮੇਕਅਪ ਦੀਆਂ, ਸਕਿਨ ਦੀਆਂ ਔਰ ਨੇਲ ਦੀਆਂ ਸਰਵਿਸ ਵੀ ਨੇ ਔਰ ਆਪਣੇ ਕੋਲੇ ਅੱਜ ਬ੍ਰਾਈਡਲ ਮੇਕਅਪ ਦੇ ਲਈ ਵੀ ਕਲਾਇੰਟ ਆਏ ਹੋਏ ਨੇ।
ਹੂੰ
ਅੱਜ ਅੱਜ ਤੁਹਾਨੂੰ ਇੱਕ ਵਾਰੀ ਉਹਨਾਂ ਨਾਲ ਵੀ।
ਓਕੇ, ਤੇ ਅੱਜ ਦੇਖੋ ਜੀ ਇਹਨਾਂ ਕੋਲੇ ਬ੍ਰਾਈਡਲ ਮੇਕਅਪ ਦੀ ਜਿਹੜੀ ਹੈਗੇ ਨੇ ਮੈਮ ਆਏ ਹੋਏ ਨੇ ਉਰੇ, ਤੇ ਮੈਮ ਤੋਂ ਜਾਣਦੇ ਆ ਵੀ ਸਰਵਿਸ ਇਹਨਾਂ ਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਹਾਂਜੀ ਮੈਮ, ਮੈਰਿਜ ਹੈ ਜੀ ਅੱਜ ਤੁਹਾਡੀ?
ਜੀ ਸਰ.
ਤੇ ਪਹਿਲਾਂ ਤਾਂ ਕੰਗ੍ਰੈਚੁਲੇਸ਼ਨ ਉਹਦੇ ਲਈ ਤੁਹਾਨੂੰ।
Thank you so much sir.
ਤੇ ਤੁਸੀਂ ਅਹ, ਸ਼ਹਿਬਾਜ਼ ਸਲੂਨ ਅਕੈਡਮੀ ਤੇ ਆਏ ਹੋ ਹਨਾ, ਇੱਥੇ ਤੁਸੀਂ ਬ੍ਰਾਈਡਲ ਮੇਕਅਪ ਲਿਆ ਤੇ ਕਿਵੇਂ ਦਾ ਲੱਗਿਆ ਤੁਹਾਨੂੰ, ਇਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰੋ।
ਸਰ, ਸਭ ਤੋਂ ਪਹਿਲਾਂ ਤਾਂ ਮੈਨੂੰ ਕੰਫਰਟੇਬਲ ਬਹੁਤ ਜ਼ਿਆਦਾ ਫੀਲ ਹੋਇਆ। ਸਦਫ ਮੈਮ, ਸ਼ਹਿਬਾਜ਼ ਸਰ ਨੇ ਮੈਨੂੰ ਬਹੁਤ ਜ਼ਿਆਦਾ ਵਧੀਆ ਸਰਵਿਸਿਜ਼ ਪ੍ਰੋਵਾਈਡ ਕਰੀਆਂ ਨੇਗੀਆਂ। ਸਭ ਤੋਂ ਪਹਿਲੀ ਗੱਲ, ਜਿੱਦਾਂ ਦਾ ਮੇਕਅਪ ਮੈਂ ਚਾਹੁੰਦੀ ਸੀ, ਮੈਨੂੰ ਬਿਲਕੁਲ ਉੱਦਾਂ ਦਾ ਮੇਕਅਪ ਮਿਲਿਆ। ਐਂਡ ਮੈਂ ਹੋਰ ਵੀ ਬਹੁਤ ਜਗ੍ਹਾਵਾਂ 'ਤੇ ਪਤਾ ਕੀਤਾ ਸੀ ਵੀ ਬ੍ਰਾਈਡਲ ਮੇਕਅਪ ਦੇ ਕਿਆ ਚਾਰਜਿਸ ਨੇ ਜਾਂ ਕੀ ਸਰਵਿਸਿਜ਼ ਪ੍ਰੋਵਾਈਡ ਹੁੰਦੀਆਂ ਨੇ। ਜੇ ਉੱਥੇ ਪੇਮੈਂਟ ਜ਼ਿਆਦਾ ਸੀ ਹੁੰਦੀ ਸੀ, ਪੇਮੈਂਟ ਕਈਆਂ 'ਤੇ ਬਹੁਤ ਜ਼ਿਆਦਾ ਹੁੰਦੀ ਸੀਗੀ, ਕਈਆਂ 'ਤੇ ਪੇਮੈਂਟ ਘੱਟ ਹੁੰਦੀ ਸੀ ਤਾਂ ਬ੍ਰੈਂਡ ਅੱਛੇ ਯੂਜ਼ ਨਹੀਂ ਸੀ ਕਰਦੇ ਉਹ। ਪਰ ਇੱਥੇ ਮੈਨੂੰ ਜੈਨੂਅਨ ਰੇਟ ਦੇ ਵਿੱਚ ਬਿਲਕੁਲ ਓਰੀਜਨਲ ਬ੍ਰਾਂਡਸ ਦੇ ਨਾਲ ਮੇਰਾ ਮੇਕਅਪ ਹੋਇਆ ਅਤੇ ਮੈਂ ਬਹੁਤ ਜ਼ਿਆਦਾ ਹੈਪੀ ਹਾਂ।
ਮਤਲਬ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ ਹਨਾ?
ਜੀ, ਬਹੁਤ।
ਤੇ ਅਹ, ਜਿਵੇਂ ਤੁਸੀਂ ਅਹ, ਇਹਨਾਂ ਦੇ ਜਿਹੜੇ ਮੇਕਅਪ ਦੇ ਬ੍ਰਾਂਡ ਨੇ ਉਹਦੀ ਗੱਲ ਕੀਤੀ ਹੈ, ਮਤਲਬ ਤੁਹਾਡੀ ਗੱਲਾਂ ਤੋਂ ਲੱਗਦਾ ਵੀ ਤੁਹਾਨੂੰ ਇਹ ਚੀਜ਼ ਬਾਰੇ ਵਧੀਆ ਨੌਲੇਜ ਆ ਨਾ?
ਹਾਂਜੀ।
ਤੇ ਕਿਹੜੇ ਬ੍ਰਾਂਡ ਨੇ ਜਿਹੜੇ ਇਹਨਾਂ ਨੇ ਯੂਜ਼ ਕੀਤੇ ਨੇ?
ਬ੍ਰਾਂਡਸ ਜਿੱਦਾਂ ਕਿ ਕੇ ਬਿਊਟੀ ਹੋ ਗਈ, ਫੋਰਐਵਰ ਬਾਵਨ ਬ੍ਰਾਂਡ ਹੋ ਗਿਆ, ਲੈਕਮੇ, ਮੇਬਲਿਨ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬ੍ਰਾਂਡਸ ਹੁੰਦੇ ਆ ਇੱਦਾਂ ਦੇ।
ਮਤਲਬ ਜਿਹੜੇ ਵਧੀਆ ਬ੍ਰਾਂਡ ਨੇ, ਉਹ ਇਹਨਾਂ ਨੇ ਯੂਜ਼ ਕੀਤੇ ਨੇ, ਹਨਾ?
ਜੀ, ਬਹੁਤ ਜ਼ਿਆਦਾ brand.
ਤੇ ਅਹ, ਬਾਕੀ ਤੁਸੀਂ ਮਤਲਬ ਬਹੁਤ ਸੋਹਣੇ ਵੀ ਬਹੁਤ ਲੱਗ ਰਹੇ ਹੋ।
Thank you sir.
ਤੇ ਹੁਣ ਜਿਹੜੇ ਲੋਕ ਤੁਹਾਨੂੰ ਦੇਖਣਗੇ, ਜਿਹੜੀਆਂ ਭੈਣਾਂ ਇੱਥੇ ਤੁਹਾਨੂੰ ਦੇਖਣਗੀਆਂ, ਉਹਨਾਂ ਨੂੰ ਕੀ ਕਹੋਗੇ ਵੀਡੀਓ ਰਾਹੀਂ?
ਇੱਥੇ ਜ਼ਰੂਰ ਵਿਜ਼ਿਟ ਕਰੋ ਅਕੈਡਮੀ ਦੇ ਵਿੱਚ, ਤੁਹਾਨੂੰ ਜੈਨੂਇਨ ਪ੍ਰਾਈਜ਼ਸ ਦਿੱਤੇ ਜਾਣਗੇ, ਨਾਲੇ ਤੁਹਾਡਾ ਮੇਕਅਪ ਵੀ ਬਹੁਤ ਅੱਛੇ ਤਰੀਕੇ ਨਾਲ ਕੀਤਾ ਜਾਊਗਾ। ਸਟਾਫ ਬਹੁਤ ਜ਼ਿਆਦਾ ਫਰੈਂਡਲੀ ਆ ਪਹਿਲੀ ਗੱਲ ਇੱਥੇ। ਮੈਨੂੰ ਨਾਲ ਦੀ ਨਾਲ ਕੁਝ ਫੂਡ ਸਨੈਕਸ, ਜਿੱਦਾਂ ਕਿ ਮੈਨੂੰ ਮੈਂ ਬਹੁਤ ਫੂਡੀ ਹਾਂ ਤੇ ਮੈਨੂੰ ਨਾਲ ਦੀ ਨਾਲ ਸਨੈਕਸ ਵੀ ਪ੍ਰੋਵਾਈਡ ਕੀਤੇ ਇਹਨਾਂ ਨੇ।
ਅੱਛਾ, ਮਤਲਬ ਤੁਹਾਡਾ ਪੂਰਾ ਇਹਨਾਂ ਨੇ ਖਿਆਲ ਰੱਖਿਆ ਨਾ?
ਜੀ, ਬਹੁਤ ਜ਼ਿਆਦਾ।
ਤੇ ਇਹ- ਇਹ ਦੇ ਵਿੱਚ ਸਰਵਿਸ ਇੱਕ ਹੋਰ ਗੱਲ ਹੁੰਦੀ ਹੈ ਕਿ ਕਈ ਵਾਰੀ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ।
ਜੀ।
ਮਤਲਬ ਟਾਈਮ ਕਿੰਨਾ ਕੁ ਲੱਗਿਆ ਤੁਹਾਨੂੰ?
ਟਾਈਮ ਮੇਰਾ, ਮੈਂ ਅਗਰ ਤੁਹਾਨੂੰ ਤੁਸੀਂ ਬਿਲੀਵ ਨਹੀਂ ਕਰੋਗੇ, ਮੇਰਾ ਐਟਲੀਸਟ ਵਨ ਇੱਕ ਆਰ ਦੇ ਵਿੱਚ ਮੈਂ ਬਿਲਕੁਲ ਰੈਡੀ ਹੋ ਗਈ।
ਓਕੇ।
ਹੈਡ ਟੂ ਟੋ ਮੈਂ ਪੂਰੀ ਰੈਡੀ ਸੀ ਆਲਮੋਸਟ ਇੱਕ ਘੰਟੇ ਦੇ ਵਿੱਚ।
ਵੈਰੀ ਗੁੱਡ ਮੈਮ, ਤੇ ਜਿਵੇਂ ਦਾ ਤੁਸੀਂ ਚਾਹੁੰਦੇ ਸੀ, ਉਵੇਂ ਦਾ ਰਿਜ਼ਲਟ ਤੁਹਾਨੂੰ ਮਿਲਿਆ?
ਜੀ, ਬਹੁਤ, ਮੈਂ ਬਹੁਤ ਜ਼ਿਆਦਾ ਹੈਪੀ ਹਾਂ।
Okay ma'am, thank you, thank you for your time, thank you ਜੀ।
Thank you sir.
ਤੇ ਜਿਵੇਂ ਦੇਖਿਆ ਆਪਾਂ, ਜਿਹੜੇ ਮੈਮ ਨੇ ਪੂਰੀ ਤਰ੍ਹਾਂ ਸੈਟੀਸਫਾਈ ਨੇ ਇਹਨਾਂ ਦੀ ਸਰਵਿਸ ਤੋਂ, ਤੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ। ਤੇ ਸ਼ਹਿਬਾਜ਼ ਸਾਹਿਬ, ਜਿੰਨੇ ਵੀ ਕਲਾਇੰਟਸ ਦੇ ਨਾਲ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਮਤਲਬ ਸੌ ਪਰਸੈਂਟ ਸੈਟੀਸਫਾਈ ਹੁੰਦੇ ਨੇ ਤੁਹਾਡੇ ਹਨਾ ਸਰਵਿਸ ਤੋਂ।
ਜੀ ਜੀ।
ਤੇ ਸਰਵਿਸ ਅਸੀਂ ਵੀ ਦੇਖੀ ਨੇ, ਸਾਨੂੰ ਬਹੁਤ ਵਧੀਆ ਲੱਗਿਆ। ਇਸ ਤੋਂ ਇਲਾਵਾ ਜਿਵੇਂ ਆਪਣੇ ਨਾਮ ਚ ਆ ਸ਼ਹਿਬਾਜ਼ ਸਲੂਨ ਅਕੈਡਮੀ, ਅਕੈਡਮੀ ਵੀ ਹੈਗੀ ਆਪਣੀ?
ਹਾਂਜੀ ਹਾਂਜੀ, ਆਪਣੀ ਸੈਲੂਨ ਦੇ ਨਾਲ ਨਾਲ ਅਕੈਡਮੀ ਵੀ ਬਣਾਈ ਹੋਈ ਹੈ।
ਓਕੇ ਜੀ।
ਤੇ ਆਪਣੇ ਕੋਲੇ ਸਟੂਡੈਂਟ ਹੈਗੇ ਨੇ, ਅੱਜ ਮੈਂ ਸਟੂਡੈਂਟਾਂ ਦੇ ਨਾਲ ਵੀ ਮਿਲਵਾਉਣਾ।
ਆਜੋ ਫਿਰ ਆਪਾਂ ਦੇਖਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਹਨਾ ਅਹ, ਸਿਖਾਉਂਦੇ ਨੇ ਬੱਚਿਆਂ ਨੂੰ।
ਜੀ ਜੀ।
ਲਓ ਜੀ, ਕਰ ਲਓ ਚੈੱਕ, ਅਕੈਡਮੀ ਵੀ ਪ੍ਰੋਪਰ ਇਹਨਾਂ ਨੇ ਜਿਹੜੀ ਹੈਗੀ ਆ ਬਿਲਡਿੰਗ ਕੀਤੀ ਹੋਈ ਆ। ਅੱਛਾ, ਇੱਥੇ ਜਿਹੜਾ ਹੈਗਾ ਮਤਲਬ ਪ੍ਰੋਪਰ ਬੱਚਿਆਂ ਨੇ ਕਲਾਸਿਸ ਵੀ ਲੱਗਦੀਆਂ ਨੇ?
ਜੀ ਜੀ ਜੀ।
ਹਨਾ, ਬੱਚਿਆਂ ਨੂੰ ਸਿਖਾਇਆ ਵੀ ਜਾਂਦਾ ਹੈ।
ਜੀ।
ਤੇ ਫਿਰ ਅਹ, ਕਿੰਨੇ ਕੁ ਸਮੇਂ ਦਾ ਜਿਹੜਾ ਹੁੰਦਾ ਇਹ ਕੋਰਸ ਹੁੰਦਾ ਹੈ?
ਇਹ ਤਿੰਨ ਮੰਥ ਦਾ ਕੋਰਸ ਵੀ ਹੁੰਦਾ, ਛੇ ਮੰਥ ਦਾ ਕੋਰਸ ਵੀ ਹੁੰਦਾ, ਇੱਕ ਇਅਰ ਦਾ ਕੋਰਸ ਵੀ ਹੁੰਦਾ।
ਮਤਲਬ ਅਕੈਡਮੀ 'ਚ ਜਿਵੇਂ ਆਪਣੇ ਕੋਈ ਕੋਰਸ ਕਰਨ ਆਉਂਦਾ ਹੈ ਹਨਾ, ਤੇ ਉਹਦੇ ਬਾਅਦ ਉਹਨੂੰ ਸਰਟੀਫਿਕੇਟ ਵਗੈਰਾ ਵੀ ਪ੍ਰੋਵਾਈਡ ਕਰਦੇ ਆ?
ਜੀ। ਇੰਟਰਨੈਸ਼ਨਲ ਸਰਟੀਫਿਕੇਟ ਦਿੰਦੇ ਹਾਂ ਆਪਾਂ, ਜੋ ਵੀ ਸਟੂਡੈਂਟ ਆਪਣੇ ਕੋਲੇ ਆਉਂਦਾ, ਹਰ ਇੱਕ ਸਟੂਡੈਂਟ ਨੂੰ ਇੰਟਰਨੈਸ਼ਨਲ ਸਰਟੀਫਿਕੇਟ ਦਿੰਦੇ ਹਾਂ।
ਮਤਲਬ ਸਰਟੀਫਿਕੇਟ ਦਿੰਦੇ ਆ ਤੇ ਆਲ ਓਵਰ ਦਾ ਵਰਲਡ ਜਿਹੜਾ ਵੈਲਿਡ ਹੁੰਦਾ।
ਜੀ, ਪੂਰੇ ਵਰਲਡ ਦੇ ਵਿੱਚ ਵੈਲਿਡ।
ਵਾਹ ਜੀ ਵਾਹ, ਵਾਹ ਜੀ ਵਾਹ। ਮਤਲਬ ਆਪਾਂ ਨੇ ਦੇਖੋ ਦੋਸਤੋ, ਤੁਹਾਨੂੰ ਇਹਨਾਂ ਦੀਆਂ ਸਰਵਿਸਿਜ਼ ਵੀ ਦਿਖਾਤੀਆਂ ਤੇ ਨਾਲ ਜਿਹੜੇ ਕਲਾਇੰਟਸ ਨੇ ਉਹਨਾਂ ਬਾਰੇ ਵੀ ਹਨਾ ਗੱਲ ਕਰ ਲਈ। ਹੁਣ ਲਾਸਟ ਦੇ ਵਿੱਚ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਕੀ ਕਹੋਗੇ ਉਹਨਾਂ ਨੂੰ ਆਪਣੇ ਵੱਲੋਂ?
ਮੈਂ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਇੱਕ ਵਾਰੀ ਜ਼ਰੂਰ ਸਾਡੇ ਸੈਲੂਨ ਦੇ ਉੱਪਰ ਵਿਜ਼ਿਟ ਕਰੋ, ਆ ਕੇ ਸਾਨੂੰ ਮਿਲੋ। ਤੁਹਾਡੇ ਹੇਅਰ ਦੀ, ਸਕਿਨ ਦੀ ਜਾਂ ਮੇਕਅਪ ਦੀ ਤੁਹਾਨੂੰ ਕੋਈ ਵੀ ਸਰਵਿਸ ਲੈਣੀ ਹੈ, ਚਾਹੇ ਇੱਕ ਵਾਰੀ ਛੋਟੀ ਜਿਹੀ ਸਰਵਿਸ ਲੈ ਕੇ ਦੇਖੋ, ਤੁਹਾਨੂੰ ਸਾਡੀਆਂ ਸਰਵਿਸਾਂ ਬਾਰੇ ਪਤਾ ਲੱਗੇਗਾ। ਉਸ ਤੋਂ ਬਾਅਦ ਤੁਸੀਂ ਕੰਟੀਨਿਊ ਜੋ ਵੀ ਸਰਵਿਸ ਲੈਣੀ ਹੈ ਲੈ ਸਕਦੇ।
ਲੈ ਸਕਦੇ ਹੋ। ਮਤਲਬ ਇੱਕ ਵਾਰੀ ਅਗਰ ਤੁਸੀਂ ਇਹਨਾਂ ਕੋਲੇ ਆ ਗਏ, ਬਾਈ ਕਹਿੰਦਾ ਮੁੜ ਕੇ ਫੇਰ ਨਹੀਂ ਕਿਤੇ ਹੋਰ ਜਾਂਦੇ, ਮੁੜ ਕੇ ਤੁਸੀਂ ਉਰੇ ਹੀ ਆਇਆ ਕਰੋਗੇ, ਕਿਉਂਕਿ ਲੁੱਕ ਵੀ ਚੈੱਕ ਕਰ ਲਓ, ਲੁੱਕ ਵੀ ਇਹਨਾਂ ਨੇ ਪੂਰਾ ਐਨ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਰਾਜੇ ਮਹਾਰਾਜਿਆਂ ਦੇ ਮਹਿਲਾਂ ਵਰਗਾ ਬਣਾਇਆ ਹੋਇਆ। ਤਾਂ ਹੀ ਜਿਹੜਾ ਹੈਗਾ ਉਰੇ ਆ ਕੇ ਨਾ ਡਿਫਰੈਂਟ ਜਿਹੀ ਫੀਲ ਹੁੰਦੀ ਆ। ਚਾਹੇ ਛੋਟੀ ਤੋਂ ਛੋਟੀ ਸਰਵਿਸ ਲੈਣ ਆਓ, ਪਰ ਉਰੇ ਆ ਕੇ ਇੱਕ ਵਾਰੀ ਦੇਖ ਕੇ ਜ਼ਰੂਰ ਆਓ, ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗਾ। ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ ਮਿਲਦੇ ਰਹਾਂਗੇ, ਬਾਈ ਹੁਣੀ ਆਫਰ ਲਾਉਂਦੇ ਰਹਿਣਗੇ ਤੇ ਜ਼ਰੂਰ ਮਿਲਦੇ ਰਹਾਂਗੇ। ਤਦ ਤੱਕ ਦੇ ਲਈ ਤੁਸੀਂ ਵੀ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।